ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਜਸਨੂਰ ਸਿੰਘ ਜੀ।
ਪਿੰਡ?
ਸੈਦੋਕੇ।
ਜ਼ਿਲ੍ਹਾ?
ਮੋਗਾ ਜੀ।
ਨੰਬਰ, ਮੋਬਾਈਲ ਨੰਬਰ ਜੀ।
8729935430।
ਹਾਂਜੀ ਬਾਈ, ਕਿਹੜਾ ਮਾਡਲ ਗੱਡੀ ਹੈ ਇਹ?
ਗੱਡੀ 14 ਮਾਡਲ ਆ ਜੀ, 11ਵੇਂ ਮਹੀਨੇ ਚ ਆਈ ਆ।
ਠੀਕ ਹੈ ਜੀ, ਤੇ ਰੇਟ ਬਾਈ ਜੀ ਇਹਦਾ?
ਰੇਟ ਇਹ ਫੋਨ ਤੇ ਹੀ ਕਰਾਈ ਆਪਾਂ।
ਠੀਕ ਆ, ਟਾਇਰ ਨਵੇਂ ਚਾਰੇ?
ਹਾਂਜੀ, ਟਾਇਰ ਚਾਰੇ ਨਵੇਂ ਆ, ਬੈਟਰੀ ਨਵੀਂ ਆ।
ਠੀਕ ਹੈ ਜੀ।
ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ।
ਅਪੋਲੋ ਕੰਪਨੀ ਦਾ ਟਾਇਰ।
ਸਾਰੀ ਓਕੇ ਹੈ ਜੀ।
ਠੀਕ ਹੈ ਜੀ।
ਕੰਡੀਸ਼ਨ ਗੱਡੀ ਦੀ।
ਲਓ ਜੀ, ਲਓ ਭਰਾ, ਕਾਪੀ ਦੇਖ ਸਕਦੇ ਹੋ। ਕੋਈ ਲੋਨ ਲੂਨ ਕੋਈ ਨਹੀਂ, ਕੈਸ਼ ਪੇਮੈਂਟ ਆ। ਠੀਕ ਹੈ ਜੀ। ਲਓ ਜੀ, ਤੇ ਬਾਕੀ ਤੁਹਾਨੂੰ ਅੰਦਰਲੀ ਕੰਡੀਸ਼ਨ ਵੀ ਦਿਖਾਉਣੇ ਆ। ਟਾਇਰ ਚਾਰੇ ਨਵੇਂ ਆ। ਬਾਕੀ ਬੋਨਟ ਵੀ ਖੋਲ ਦਿਓ ਜੀ। ਲਓ ਜੀ, ਅੰਦਰਲੀ।
ਬੋਨਟ ਵੀ ਖੋਲ ਦਿੰਦਾ ਜੀ।
LED ਆਈ ਆ ਇਹ ਦੂਜੀ ਚ? LED LDI ਆ, ਦੂਜੀ ਸ਼ੀਸ਼ੇ ਹੱਥਾਂ ਵਾਲੇ ਆ।
LDI ਆਈ।
ਠੀਕ ਹੈ ਜੀ, ਪਾਵਰ ਉਹ ਨਹੀਂ ਹੈਗੀ। ਲਓ ਜੀ, ਚੈੱਕ ਕਰ ਸਕਦੇ ਭਰਾ, LDI। ਲਓ ਜੀ, ਅੰਦਰਲੀ ਕੰਡੀਸ਼ਨ। ਬਾਕੀ ਤੁਹਾਨੂੰ ਸਟਾਰਟ ਸਟੂਟ ਵੀ ਕਰਕੇ ਦਿਖਾਵਾਂਗੇ ਜੀ।
ਬੈਟਰੀ ਨਵੀਂ ਆ ਜੀ।
ਠੀਕ ਹੈ ਜੀ।
ਬਾਕੀ ਗੱਡੀ ਸਾਰੀ ਓਕੇ ਆ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਇੰਜਨ ਓਕੇ ਜੀ ਮਾ?
ਹਾਂਜੀ, ਪੂਰਾ ਵਧੀਆ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ।
ਸਾਰਾ।
ਲਓ ਜੀ, ਪਿੰਡ ਸੈਦੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਮੋਗਾ। ਲਓ
ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ।
ਜਮਾ ਸਾਫ ਪਈ ਆ ਗੱਡੀ।
ਟਾਇਰ ਚਾਰੇ ਨਵੇਂ ਆ। ਠੀਕ ਹੈ ਜੀ, ਮਾੜਾ ਸਟਾਰਟ ਕਰਕੇ ਦਿਖਾ ਦਿਓ ਜੀ। ਆ ਲਓ ਭਰਾ, ਮੀਟਰ ਵੀ ਤੁਹਾਨੂੰ ਨੋਟ ਕਰਾਉਣੇ ਆ। ਲਓ ਜੀ, ਮੀਟਰ ਨੋਟ ਕਰ ਸਕਦੇ ਹੋ।
ਮੀਟਰ ਚੈੱਕ ਕਰ ਸਕਦੇ ਹੋ, ਸਾਰਾ ਓਕੇ ਕੰਡੀਸ਼ਨ।
ਕਿੰਨੀ ਚੱਲੀ ਵੀ? 1,29,739।
739।
ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ, ਬੈਟਰੀ ਬੂਟਰੀ ਸਾਰਾ ਕੁਝ ਨਵੇਂ ਆ। ਬਾਕੀ ਅੰਦਰਲੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਇੱਕ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਜਾਓ ਭਰਾ, ਠੀਕ ਹੈ ਨਾ? ਠੀਕ ਹੈ ਜੀ। ਬਾਕੀ ਮਾੜੀ ਮੋਟੀ ਪੇਂਟ ਪੂੰਟ ਤਾਂ ਹੋਈ ਵੀ ਆ। ਬਾਕੀ ਤੁਹਾਡੇ ਸਾਹਮਣੇ ਆ, ਟਾਇਰ ਟੂਰ ਨਵੇਂ ਆ। ਠੀਕ ਹੈ ਜੀ। ਲਓ ਜੀ, ਸਾਈਡਾਂ ਚੈੱਕ ਕਰ ਸਕਦੇ ਹੋ। ਸਟਾਰਟ ਕਰਤੀ ਜੀ। ਲਓ ਜੀ।
ਸਾਰੀ ਓਕੇ ਕੰਡੀਸ਼ਨ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਸਟਾਰਟ ਆ ਜਮਾ ਓਕੇ ਆ। ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਮਿਲਦੇ ਹਾਂ ਅਗਲੀ ਵੀਡੀਓ ਚ। Okay, bye.